JALALABAD ਹਲਕੇ ਦੇ ਪਿੰਡ ਕਟੀਆਂ ਵਾਲਾ ਪੈਟਰੋਲ ਪੰਪ ਦੇ ਨਜ਼ਦੀਕ ਕਾਰ ਦੀ ਫੇਟ ਵੱਜਣ ਦੇ ਨਾਲ ਵਾਪਰਿਆ ਹਾਦਸਾ। ਮੋਟਰਸਾਈਕਲ ਸਵਾਰ ਦੋ ਲੋਕ ਡਿੱਗੇ, ਲੱਗੀਆਂ ਗੰਭੀਰ ਚੋਟਾਂ। ਜਾਣਕਾਰੀ ਮੁਤਾਬਕ ਅੱਜ ਦਿਨ ਮੰਗਲਵਾਰ ਸ਼ਾਮ 4 ਵਜੇ ਦੇ ਕਰੀਬ ਜਲਾਲਾਬਾਦ ਤੋਂ ਮੋਟਰਸਾਈਕਲ ਤੇ ਸਵਾਰ ਹੋ ਦੋ ਲੋਕ ਪਿੰਡ ਰੱਤਾਥੇੜ ਜਾ ਰਹੇ ਸਨ। ਜਦ ਉਹ ਪਿੰਡ ਕਟੀਆਂ ਵਾਲਾ ਨਜ਼ਦੀਕ ਪੈਟਰੋਲ ਪੰਪ ਕੋਲੇ ਪਹੁੰਚੇ ਤਾਂ ਇੱਕ ਕਾਰ ਦੇ ਵੱਲੋਂ ਉਹਨਾਂ ਨੂੰ ਫੇਟ ਮਾਰ ਦਿੱਤੀ ਗਈ। ਦੱਸ ਦਈਏ ਕਿ ਫੇਟ ਵੱਜਣ ਦੇ ਨਾਲ ਮੋਟਰਸਾਈਕਲ ਸਵਾਰ ਸੜਕ ਤੇ ਡਿੱਗ ਪਏ, ਜਿਸ ਦੇ ਵਿੱਚੋਂ ਇੱਕ ਸ਼ਖਸ ਦੇ ਗੰਭੀਰ ਸੱਟਾਂ ਲੱਗੀਆਂ। ਦੂਜੇ ਸ਼ਖਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਆਪਣੇ ਹੱਥ ਹੀ ਮੋਟਰਸਾਈਕਲ ਤੇ ਜਾ ਰਹੇ ਸਨ ਅਤੇ ਇੱਕ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਉਹਨਾਂ ਨੂੰ ਸਾਈਡ ਮਾਰੀ ਗਈ ਹੈ, ਜਿਸ ਦੇ ਨਾਲ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਇਸ ਦੌਰਾਨ ਇੱਕ ਸ਼ਖਸ ਦੇ ਗੰਭੀਰ ਸੱਟਾਂ ਲੱਗੀਆਂ ਹੈ, ਜਿਸ ਨੂੰ ਐਂਬੂਲੈਂਸ ਦੀ ਮਦਦ ਦੇ ਨਾਲ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸ ਦਈਏ ਕਿ ਉਕਤ ਕਾਰ ਸਵਾਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਥਾਣਾ ਵੈਰੋਕਾ ਵਿਖੇ ਇਸ ਹਾਦਸੇ ਦੇ ਸ਼ਿਕਾਰ ਹੋਏ ਲੋਕਾਂ ਦੇ ਵੱਲੋਂ ਆਪਣੀ ਸ਼ਿਕਾਇਤ ਦਰਜ ਕਰਵਾਈ ਜਾ ਰਹੀ ਹੈ। ਆ ਰਹੇ ਤੁਸੀਂ?
ਵੀਰੇ, ਜਲਾਲਾਬਾਦ ਤੋਂ ਆ ਰਹੇ ਆ।
ਹਾਂ।
ਤੇ ਪਿੰਡ ਰੱਤਾ ਸੇਠ ਜਾਣਾ ਹੈ।
ਅੱਛਾ।
ਤੇ ਰਸਤੇ ਦੇ ਵਿੱਚ ਗੱਡੀ ਵਾਲਾ ਆਇਆ ਹੈ, ਉਹਨੇ ਕੱਟ ਮਾਰਿਆ ਤੇ ਬਾਈ ਡਿੱਗ ਪਿਆ।
ਅੱਛਾ।
ਗੱਡੀ ਭਜਾ ਕੇ ਲੈ ਗਿਆ ਜੀ।
ਗੱਡੀ ਵਾਲਾ ਭਜਾ ਕੇ ਲੈ ਗਿਆ?
ਹਾਂਜੀ।
ਅੱਛਾ, ਤੁਸੀਂ ਦੋਵੇਂ ਜਣੇ ਸੀ ਮੋਟਰਸਾਈਕਲ ਤੇ?
ਹਾਂਜੀ।
ਗੱਡੀ ਦਾ ਨੰਬਰ ਨੰਬਰ ਨਹੀਂ ਪਤਾ ਲੱਗਾ?
ਨਹੀਂ ਵੀਰੇ ਪਤਾ, ਮੈਂ ਤੈਨੂੰ ਸੰਭਾਲਦਾ ਰਹਿ ਗਿਆ।
ਅੱਛਾ ਅੱਛਾ ਅੱਛਾ।